2 ਸਤੰਬਰ 2025 ਨੂੰ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਜਿਹੜਾ ਵੱਡਾ ਤੇ ਵਿਸ਼ਾਲ ਇਕੱਠ ਨਸ਼ਿਆਂ ਵਿਰੁੱਧ ਕਰਨਾ ਹੈਗਾ ਜਿੰਨੇ ਨਸ਼ਿਆਂ ਨੇ ਪੰਜਾਬ ਦੀ ਜਵਾਨੀ ਚਾਹੇ ਔਰਤਾਂ ਹੋਣ ਚਾਹੇ ਮਰਦ ਹੋਣ ਕੋ ਕੋਕੇ ਮਾਰੇ ਹੈਗੇ ਸਾਡੇ ਨੌਜਵਾਨ ਉਹਨਾਂ ਦੇ ਵਿਰੋਧ ਵਿੱਚ ਟਰੈਵਲ ਏਜੰਟਾਂ ਦੇ ਖਿਲਾਫ ਕੁਝ ਵੀ ਪੁਲਿਸ ਕਰਕੇ ਰਾਜੀ ਨਹੀਂ ਹੋਰ ਮੁੱਦੇ ਵੀ ਹੈਗੇ ਆ ਅੱਜ ਅਸੀਂ ਜੋਨ ਬਾਬਾ ਬੁੱਢਾ ਸਾਹਿਬ ਆਪਣਾ ਗੁਰਪ੍ਰੇਮ ਸਿੰਘ ਜੀ ਚੰਡੇ ਉਹਨਾਂ ਦੀ ਗਵਾਈ ਚ ਮੀਟਿੰਗ ਕੀਤੀ ਗਈ ਆ ਕਿਨਾਰਾ ਸਿੰਘ ਜੀ ਭੋਇਵਾਲਸੋ ਉਹਨਾਂ ਨੇ ਜਿਹੜਾ ਜ਼ਿਲ੍ਹੇ ਨੇ ਟਾਰਗੇਟ ਦਿੱਤਾ ਵੀ ਹਰ ਜ਼ੋਨ ਦੇ ਵਿੱਚੋਂ 1000 ਔਰਤਾਂ ਆਉਣਗੀਆਂ ਉਹਨੂੰ ਉਹਨਾਂ ਦਾ ਦਾਵਾ ਵੀ ਚੱਲ ਰਿਹਾ ਸੀ ਇਤੋਂ ਵੀ ਵੱਧ ਚੜ੍ਹ ਕੇ ਜਿਹੜਾ ਵਾ ਉਹ ਇਹਦੇ ਵਿੱਚ ਯੋਗਦਾਨ ਪਾਵਾਂਗੇ ਤੇ ਜਿਹੜੀ ਭਗਵੰਤਮਾਨ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਅਸੀਂ ਨਸ਼ਿਆਂ ਵਿਰੁੱਧ ਜੁੱਦ ਚਲਾ ਰਹੇ ਆ ਉਹਦਾ ਜਿਹੜਾ ਪਰਦਾ ਵਾ ਅਸੀਂ 2 ਸਤੰਬਰ ਨੂੰ ਚੱਕਾਂਗੇ ਜੂਨ ਬਾਬਾ ਬੁੱਢਾ ਸਾਹਿਬ ਦੀ ਜੂਨ ਦੀ ਕੋਰ ਕਮੇਟੀ ਤੇ ਹਾਜ਼ਰ ਹੈ ਜੀ ਤੇ ਪ੍ਰਧਾਨ ਸਾਹਿਬ ਨੇ ਸਾਡੀ ਮੀਟਿੰਗ ਲਾਈ ਆ ਜੋ 2 ਸਤੰਬਰ ਨੂੰ ਨਸ਼ਾ ਵਿਰੁੱਧ ਕਿਹੜਾ ਜੋਧ ਸਰਕਾਰ ਛੇੜ ਕੇ ਬੈਠੀ ਏ ਝੂਠਾ ਉਹਦੇ ਵਿਰੁੱਧ ਅਸੀਂ ਵੱਡੀ ਰੈਲੀ ਕਰਨ ਜਾ ਰਹੇ ਆ ਜੋ ਸਾਡੇ ਜੂਨ ਨੂੰ ਨਾਲ 1000 ਬੀਬੀ ਦੀ ਸੇਵਾ ਲਈ ਪਰ ਇਹ 2000 ਤੱਕ ਟਾਰਗੇਟ ਦਿੱਤਾ ਵੀ 2000 ਬੀਬੀ ਲੈ ਕੇ ਆਵਾਂਗੇ ਤੇ ਜੋ ਆਪ ਘਵਨ ਸਮਨ ਝੂਠੇ ਦਾਅਵੇ ਕਰਦਾ ਵਾ ਕਿ ਨਸ਼ੇ ਹੀ ਖਤਮ ਕਰਤੇ ਆ ਦੋ ਤਰੀ ਵਿਰੋਧੀ ਹਵਾ ਕੱਢ ਕੇ ਰੱਖਦਾ کہیں ਇਹ ਗੜੇ ਹੋਵੇ ਝੂਠੇ ਗੜੇ ਕਰਦਾ ਦੱਗੇ ਤੀਜੇ ਵਾਦੇ ਜਿਵੇਂ ਉਹ ਤੋਂ ਮੁਰਗੀ ਦਾ ਕੀਤਾ ਡਾਉਂਗਾ ਵਾ ਪੈਸੇ ਮੁਰਗੇ ਨੇ ਦਊਂਗਾ ਬੱਕਰੀਆਂ ਦਊਂਗਾ ਹੁਣ ਲੱਗ ਜੂ ਪਧਾਰਤ ਫੇਰ ਦੁਬਾਰਾ ਉਥੇ ਆ ਗਿਆ ਹੁਣ ਪਰ ਆਏ ਕੀ ਕਰਦਾ ਪਰ ਜਿਹੜਾ ਨਸ਼ਿਆਂ ਦੇ ਵਿਰੁੱਧ ਨੇ ਜੋਧ ਛੇੜਿਆ ਵਾ 2 ਤਰੀਕ ਨੂੰ ਵੱਡੀ ਮਹਾਰ ਅਲੀ ਕਰਕੇ ਇਹਨੂੰ ਪਤਾ ਦੱਸਦਾ ਕਿ ਤੇਰਾ ਅਸਲ ਤੇਰਾ ਰੂਪ ਹੈ ਕੀ 2 ਸਤੰਬਰ 2025 ਨੂੰ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ ਜਿਹੜਾ ਵੱਡਾ ਤੇ ਵਿਸ਼ਾਲ ਇਕੱਠ ਨਸ਼ਿਆਂ ਵਿਰੁੱਧ ਕਰਨਾ ਹੈਗਾ ਜਿੰਨੇ ਨਸ਼ਿਆਂ ਨੇ ਪੰਜਾਬ ਦੀ ਜਵਾਨੀ ਚਾਹੇ ਔਰਤਾਂ ਹੋਣ ਚਾਹੇ ਮਰਦ ਹੋਣ ਕੋ ਕੋਕੇ ਮਾਰੇ ਹੈਗੇ ਸਾਡੇ ਨੌਜਵਾਨ ਉਹਨਾਂ ਦੇ ਵਿਰੋਧ ਵਿੱਚ ਟਰੈਵਲ ਏਜੰਟਾਂ ਦੇ ਖਿਲਾਫ ਕੁਛ ਵੀ ਪੁਲਿਸ ਕਰਕੇ ਰਾਜੀ ਨਹੀਂ ਹੋਰ ਮੁੱਦੇ ਵੀ ਹੈਗੇ ਆ ਅੱਜ ਅਸੀਂ ਜੋਨ ਬਾਬਾ ਬੁੱਢਾ ਸਾਹਿਬ ਆਪਣਾ ਗੁਰਪ੍ਰੀਤ ਸਿੰਘ ਜੰਡੇ ਉਹਨਾਂ ਦੀ ਗਵਾਹੀ ਚ ਮੀਟਿੰਗ ਕੀਤੀ ਗਈ ਆ ਕਨਾਰਾ ਸਿੰਘ ਜੀ ਭੋਇਵਾਲਸੋ ਉਹਨਾਂ ਨੇ ਜਿਹੜਾ ਜ਼ਿਲ੍ਹੇ ਨੇ ਟਾਰਗੇਟ ਦਿੱਤਾ ਵੀ ਹਰ ਜ਼ੋਨ ਦੇ ਵਿੱਚੋਂ 1000 ਔਰਤਾਂ ਆਉਣਗੀਆਂ ਉਹਨੂੰ ਉਹਨਾਂ ਦਾ ਦਾਅਵਾ ਵੀ ਚੱਲ ਰਿਹਾ ਸੀ ਇਤੋਂ ਵੀ ਵੱਧ ਚੜ੍ਹ ਕੇ ਜਿਹੜਾ ਵਾ ਉਹ ਇਹਦੇ ਵਿੱਚ ਯੋਗਦਾਨ ਪਾਵਾਂਗੇ ਤੇ ਜਿਹੜੀ ਭਗਵੰਤਮਾਨ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਅਸੀਂ ਨਸ਼ਿਆਂ ਵਿਰੁੱਧ ਜੁੱਦ ਚਲਾ ਰਹੇ ਹਾਂ ਉਹਦਾ ਜਿਹੜਾ ਪਰਦਾ ਵਾ ਅਸੀਂ 2 ਸਤੰਬਰ ਨੂੰ ਚੱਕਾਂਗੇ ਜੂਨ ਬਾਬਾ ਬੁੱਢਾ ਸਾਹਿਬ ਦੀ ਜੂਨ ਦੀ ਕੋਰ ਕਮੇਟੀ ਤੇ ਹਾਜ਼ਰ ਹੈ ਜੀ ਤੇ ਭਲੇਰ ਸਾਹ ਹੁਣ ਸਾਡੀ ਮੀਟਿੰਗ ਲਾਈ ਆ ਜੋ 2 ਸਤੰਬਰ ਨੂੰ ਨਸ਼ਾ ਵਿਰੁੱਧ ਕਿਹੜਾ ਜੋਧ ਸਰਕਾਰ ਛੇੜ ਕੇ ਬੈਠੀ ਏ ਝੂਠਾ ਉਹਦੇ ਵਿਰੁੱਧ ਅਸੀਂ ਵੱਡੀ ਰੈਲੀ ਕਰਨ ਜਾ ਰਹੇ ਆ ਜੋ ਸਾਡੇ ਜੁਨਿਓਨਾਂ ਨੇ 1000 ਬੀਬੀ ਦੀ ਸੇਵਾ ਲਈ ਪਰ ਅਸੀਂ 2000 ਤੱਕ ਟਾਰਗੇਟ ਦਿੱਤਾ ਵੀ 2000 ਬੀਬੀ ਲੈ ਕੇ ਆਵਾਂਗੇ ਤੇ ਜੋ ਭਗਵੰਤ ਸਬੰਹ ਝੂਠੇ ਦਾਅਵੇ ਕਰਦਾ ਵਾ ਕਿ ਨਸ਼ੇ ਅਸੀਂ ਖਤਮ ਕਰਤੇ ਆ ਦੋ ਤਰੀਰੋ ਦੀ ਹਵਾ ਕੱਢ ਕੇ ਰੱਖਦਾ ਕਹੀ ਕਿਹੜਾ ਹੋਰ ਵੀ ਝੂਠੇ ਘੜੇ ਕਰਦਾ ਦਿੱਗੇ ਤੀਜੇ ਵਾਦੇ ਜਿਵੇਂ ਉਹ ਤੋਂ ਮੁਰਗੀ ਦਾ ਕੀਤਾ ਡਹੂੰਗਾ ਵਾਂ ਪੈਸੇ ਮੁਰਗੇ ਨੇ ਦਊਂਗਾ ਬੱਕਰੀਆਂ ਦਊਂਗਾ ਹੁਣ ਲੱਗ ਜੂ ਪਧਾਰਤ ਫੇਰ ਦੁਬਾਰਾ ਉਸੇ ਆ ਗਿਆ ਹੁਣ ਪਰ ਆਏ ਕੀ ਕਰਦਾ ਪਰ ਜਿਹੜਾ ਨਸ਼ਿਆ ਦੇ ਵਿਰੁੱਧ ਇਹ ਜੋਧ ਛੇੜਿਆ ਵਾ 2 ਤਰੀਕ ਨੂੰ ਵੱਡੀ ਮਹਾਰ ਰੈਲੀ ਕਰਕੇ ਇਹਨੂੰ ਪਤਾ ਦੱਸਦਾ ਕਿ ਤੇਰਾ ਅਸਲ ਤੇਰਾ ਰੂਪ ਹੈ